ਸੰਗੋਵਾਲ ਗਏ ਸੀਗੇ, ਤੁਹਾਡਾ ਜਿਹੜਾ ਕੰਮ ਸੀਗਾ ਬਹੁਤ ਹੀ ਬਿਹਤਰੀਨ ਹੋ ਰਿਹਾ ਸੀਗਾ, ਸਾਰਿਆਂ ਦੀ ਉਹਦੇ ਵਿੱਚ ਹੇਠ ਉਗਾਈ ਸੀਗੀ ਜੀ। ਤੇ ਉਹਦੇ ਵਿੱਚ ਇੱਕ ਤੁਹਾਡੀ ਵੀਡੀਓ ਬਹੁਤ ਵਾਇਰਲ ਹੋਈ ਆ, ਜਿਹੜਾ ਅਮਰੀਕ ਸਿੰਘ ਜੀ ਹੈਗੇ ਆ, ਉਹਨਾਂ ਦੇ ਨਾਲ ਤੁਹਾਡੀ ਬਹਿਸਬਾਜ਼ੀ ਹੋਈ ਸੀਗੀ, ਉਹ ਕਿਸ ਵਿਸ਼ੇ ਤੇ ਹੋਈ ਸੀਗੀ ਤੇ ਕਾਹਤੇ ਹੋਈ ਸੀਗੀ ਜੀ?
ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਜਿਹੜਾ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਆ ਔਰ ਅਸੀਂ ਉਸ ਵੇਲੇ ਦਰਿਆ ਸਤਲੁਜ ਤੇ ਪਿੰਡ ਸੰਗੋਵਾਲ ਤੋਂ ਅੱਗੇ ਖੜ੍ਹੇ ਸੀ, ਜਿੱਥੇ ਕਿ ਦਰਿਆ ਬਿਲਕੁਲ ਸਾਡਾ ਜਿਹੜਾ ਉਹ ਟੁੱਟਣ ਕਿਨਾਰੇ ਸੀ। ਬਹੁਤ ਜ਼ਿਆਦਾ ਪਰੇਸ਼ਾਨੀ ਦਾ ਮਾਹੌਲ ਸੀ ਔਰ ਸਭ ਦੀਆਂ ਜਾਨਾਂ ਮੁੱਠ ਦੇ ਵਿੱਚ ਆਈ ਸੀ ਵੀ ਹੁਣ ਵੀ ਕੋਈ ਭਾਣਾ ਵਰਤਿਆ, ਹੁਣ ਵੀ ਕੋਈ ਭਾਣਾ ਵਰਤਿਆ। ਇਸ ਦੌਰਾਨ ਉੱਥੇ ਕਿਸਾਨ ਯੂਨੀਅਨ ਦੇ ਆਗੂ ਕਹਾਉਣ ਵਾਲੇ ਅਮਰੀਕ ਸਿੰਘ ਜਿਹੜਾ ਉੱਥੇ ਮੌਜੂਦ ਸੀਗਾ। ਮੈਂ ਪਹਿਲਾਂ ਹੀ, ਸਭ ਤੋਂ ਪਹਿਲਾਂ ਬੜੇ ਸਤਿਕਾਰ ਸਹਿਤ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਵੀ ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਮੈਂ ਤੁਹਾਡੀ ਧੀ ਹਾਂ, ਮੈਂ ਪਿਛਲੇ 1.5 ਸਾਲ ਤੋਂ ਬੰਨ੍ਹ ਤੇ ਲਗਾਤਾਰ ਕੰਮ ਕਰ ਰਹੀ ਹਾਂ। ਇੱਥੇ ਕਿਸੇ ਕਿਸਮ ਦੀ ਦਰਿਆ ਦੇ ਉੱਤੇ ਕੋਈ ਕੁਤਾਹੀ ਨਹੀਂ ਹੋਈ, ਜਿਹਦਾ ਕਰਕੇ ਅੱਜ ਸਾਨੂੰ ਸਮੱਸਿਆ ਆਈ ਹੈ। ਇਸ ਕਰਕੇ ਤੁਸੀਂ ਕੋਈ ਤਿੱਖਾ ਸਵਾਲ ਨਾ ਕਰਿਓ। ਹੁਣ ਉਸ, ਮਤਲਬ ਇੱਕ ਜਿਹੜਾ ਉਹ ਇਨਸਾਨ ਆ ਸਾਡੇ, ਉਹ ਇੱਕ ਅਲੱਗ ਵਿਸ਼ਾ ਹੋ ਗਿਆ। ਇੱਕ ਜਾਤੀ ਤੌਰ ਤੇ ਉਸ ਬੰਦੇ ਦੇ ਨਾਲ ਬਹਿਸ ਹੋਈ ਸੀ, ਨਾ ਕਿ ਕਿਸਾਨ ਜਥੇਬੰਦੀਆਂ ਤੌਰ ਤੇ ਸਾਡੀ ਬਹਿਸ ਹੋਈ ਸੀ। ਕਿਸਾਨ ਜਥੇਬੰਦੀਆਂ ਦਾ ਮੈਂ ਬਹੁਤ ਸਤਿਕਾਰ ਕਰਦੀ। ਮੈਂ 12 ਸਾਲ ਦੀ ਸੀ ਜਦ ਦੀ ਮੈਂ ਖੇਤੀ ਕਰਦੀ ਹਾਂ ਆਪਣੇ ਹੱਥੀਂ, ਔਰ ਮੈਂ ਇਹ ਸਾਰੀਆਂ ਮੁਸੀਬਤਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ, ਅੱਜ ਤੱਕ ਜਾਣਦੀ ਹਾਂ। ਮੈਂ ਆਪਣੇ ਚਾਚੇ ਦੇ ਨਾਲ ਜਿਹੜਾ ਹੱਥ ਵਾਲਾ ਹਲ, ਉਹਦੇ ਨਾਲ ਵੀ ਕੰਮ ਕੀਤਾ ਔਰ ਮੈਂ ਖੁਦ ਟਰੈਕਟਰ ਇੱਥੇ ਆਪਣੇ ਸਹੁਰੀਂ, ਮੈਂ ਆਪਣਾ ਟਰੈਕਟਰ ਟਰਾਲੀਆਂ, ਮੈਂ ਖੁਦ ਟਰੈਕਟਰ ਚਲਾ ਕੇ ਵੀ ਖੇਤੀ ਕੀਤੀ ਹੈ ਔਰ ਹਮੇਸ਼ਾ ਕਿਸਾਨ ਜਥੇਬੰਦੀਆਂ ਦਾ ਸਤਿਕਾਰ ਵੀ ਕੀਤਾ, ਦਿੱਲੀ ਤੱਕ ਕੀਤਾ। ਜਦੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਸੀ, ਜਦੋਂ ਉਹਨਾਂ ਦੀ ਸਿਹਤ ਬਹੁਤ ਖਰਾਬ ਸੀ, ਉਦੋਂ ਵੀ ਆਪਣੇ ਵਰਕਰਾਂ ਨੂੰ ਨਾਲ ਲੈ ਕੇ, 10 ਗੱਡੀਆਂ ਲੈ ਕੇ ਮੈਂ ਉੱਥੇ ਜਿਹੜਾ ਆ ਜਾ ਕੇ ਉੱਥੇ ਪਹੁੰਚੀ ਸੀ। ਬਿਨਾਂ ਸਤਿਕਾਰ ਤੋਂ ਨਹੀਂ ਕਿਸੇ ਦੇ ਮਗਰ ਤੁਰਿਆ ਜਾਂਦਾ। ਔਰ ਮੰਡੀਆਂ ਦੇ ਵਿੱਚ ਜਾ ਕੇ ਮੈਂ ਹਰ ਕਿਸਾਨੀ ਜਿਹੜੀ ਆ, ਉਹਦੀ ਮਦਦ ਕਰਦੀ ਹਾਂ। ਮੈਂ ਕਦੀ ਮੰਡੀਆਂ ਦੇ ਵਿੱਚੋਂ ਆਪਣੇ ਵਰਕਰ ਨਹੀਂ ਹਿੱਲਣ ਦਿੱਤੇ ਜਿੰਨੀ ਦੇਰ ਤੱਕ ਸਹੀ ਸਲਾਮਤ ਕਿਸਾਨਾਂ ਦੀ ਫਸਲ ਨਾ ਚੁੱਕ ਜਾਏ, ਉੱਥੇ ਕੋਈ ਲੁੱਟ ਖਸੁੱਟ ਨਾ ਹੋਵੇ। ਇਹ ਜਿਹੜੀ ਜਾਤੀ ਤਕਰਾਰ ਸੀ, ਇਹ ਉਹ ਬੰਦਾ ਜਿਹੜਾ ਜਿਹਨੇ ਪਿਛਲੇ ਸਮਿਆਂ ਦੇ ਵਿੱਚ ਸਾਡੀਆਂ ਮੰਡੀਆਂ ਦੇ ਵਿੱਚੋਂ ਕੰਡਿਆਂ ਨੂੰ ਚੈੱਕ ਕਰਨ ਦੇ ਨਾਂ ਦੇ ਉੱਤੇ ਆੜ੍ਹਤੀਆਂ ਨੂੰ ਬਲੈਕਮੇਲ ਕਰ ਕਰਕੇ 5-500 ਰੁਪਈਆ ਇਕੱਠਾ ਕਰਦਾ ਰਿਹਾ। ਇਹਦੀ ਵਿਜੀਲੈਂਸ ਜਾਂਚ ਹੋਵੇ। ਜੇ ਇਹ ਜਾਤੀ ਮਸਲਾ ਸੀ, ਮੈਂ ਇਹਦੇ ਵਿੱਚ ਲੰਬਾ ਨਹੀਂ ਜਾਣਾ ਚਾਹੁੰਦਾ ਕਿ ਇਹ ਸੰਘਰਸ਼ ਤੋਂ ਪਹਿਲਾਂ, ਜਿਹੜਾ ਕਿਸਾਨੀ ਸੰਘਰਸ਼ ਤੋਂ ਪਹਿਲਾਂ ਇਹ ਕੀ ਸੀਗਾ ਤੇ ਹੁਣ ਇਹ ਕੀ ਆ। ਹੁਣ ਵੀ ਮੈਂ ਉਸ ਜਾਤੀ ਤੌਰ ਤੇ ਨਹੀਂ ਜਾਣਾ। ਮੇਰੀ ਹੱਥ ਜੁੜੇ ਹੋਇਆਂ ਦੀ ਉਹਨਾਂ ਨੇ ਕਦਰ ਨਹੀਂ ਕੀਤੀ। ਜੇ ਉਹ ਸਾਹਮਣੇ ਬਜ਼ੁਰਗ ਸੀ ਤੇ ਮੈਂ ਵੀ ਹੱਥ ਜੋੜ ਕੇ ਇੱਕ ਐਮਐਲਏ ਉਹਨਾਂ ਦੇ ਸਾਹਮਣੇ ਖੜ੍ਹੀ ਸੀ। ਮੈਂ ਔਰਤ ਹੋਣ ਦਾ ਸ਼੍ਰੇਅ ਨਹੀਂ ਲੈਣਾ ਚਾਹੁੰਦੀ, ਕਿਉਂਕਿ ਮੈਂ ਇੱਕ ਐਮਐਲਏ ਹਾਂ, ਇਹਦੇ ਵਿੱਚ ਔਰਤ ਤੇ ਮਰਦ ਦਾ ਕੋਈ ਮਸਲਾ ਨਹੀਂ ਹੈ।
ਔਰ ਉਹ ਜਿਹੜੀ ਸਾਡੀ ਜਾਤੀ ਬਹਿਸ ਸੀਗੀ, ਉਹਦੇ ਵਿੱਚ ਹਾਂ, ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਕਿ ਜਿਹੜੀਆਂ ਹਰੀਆਂ ਪੱਗਾਂ ਦੀ ਗੱਲ ਜਿਹੜੀ ਜ਼ਿਆਦਾ ਉਛਾਲੀ ਜਾ ਰਹੀ ਆ, ਇਹ ਕਿਸਾਨੀ ਰੰਗ ਆ, ਇਹ ਸਾਡੇ ਸੰਘਰਸ਼ ਦਾ ਰੰਗ ਆ। ਇਹ ਕੋਈ ਇਹ ਨਹੀਂ ਹੈਗਾ ਕਿ ਕਿਸੇ ਵੀ ਕਿਸਮ ਦਾ ਬੰਦਾ ਉੱਠ ਕੇ ਕਿਸਾਨੀ ਸਾਫਾ ਗਲ ਦੇ ਵਿੱਚ ਪਾ ਕੇ ਤੇ ਸਵਾਲ ਜਵਾਬ ਕਰਦਾ ਫਿਰੇ। ਇਹ ਬਰਦਾਸ਼ਤ ਨਹੀਂ ਹੁੰਦੀਆਂ ਇੱਦਾਂ ਦੀਆਂ ਚੀਜ਼ਾਂ, ਕਿਉਂਕਿ ਸਾਨੂੰ ਜਿਸ ਬੰਦੇ ਨੂੰ ਅਸੀਂ ਜਾਤੀ ਤੌਰ ਤੇ ਜਾਣਦੇ ਹੁੰਦੇ ਹਾਂ, ਉਹ ਸਾਡੇ ਸੰਘਰਸ਼ ਦਾ ਰੰਗ ਪਾ ਕੇ ਗਲ ਦੇ ਵਿੱਚ ਉਹਦਾ ਨਜਾਇਜ਼ ਫਾਇਦਾ ਉਠਾਉਂਦਾ ਹੋਵੇ, ਇਹਨਾਂ ਚੀਜ਼ਾਂ ਵੱਲ। ਸੋ ਮੈਂ ਇਹ ਚਾਹੁੰਦੀ ਕਿ ਮੇਰੇ ਬਜ਼ੁਰਗ ਨੇ, ਮੇਰੇ ਭੈਣ ਭਰਾ ਨੇ, ਮੇਰੇ ਹਲਕੇ ਦੇ ਸਾਰੇ ਕਿਸਾਨ ਆਗੂ, ਚਾਹੇ ਉਹ ਬੂਟਾ ਸਿੰਘ ਸ਼ੰਕਰ ਹੋਵੇ, ਚਾਹੇ ਉਹ ਬਲਬੀਰ ਸਿੰਘ ਕੁਆਦੜਾ ਹੋਵੇ, ਬਹੁਤ ਸਤਿਕਾਰ ਕਰਦੇ ਔਰ ਹਮੇਸ਼ਾ ਮੇਰੇ ਨਾਲ ਮੋਢਾ, ਔਰ ਉਹ ਇਹ ਸਿਫਤਾਂ ਕਰਦੇ ਆ ਕਿ ਤੁਹਾਡੇ ਜਿੰਨਾ ਸੰਘਰਸ਼ ਨਹੀਂ ਕੋਈ ਕਰਦਾ, ਤੁਸੀਂ ਜਿੱਦਾਂ ਸਾਡੇ ਵਾਸਤੇ ਕਰਦੇ ਹੋ, ਇੱਦਾਂ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਇਸ ਕਰਕੇ ਨਾ ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਦਾ ਸਤਿਕਾਰ ਕਰਦੀ ਹਾਂ। ਮੇਰੇ ਮਨ ਦੇ ਵਿੱਚ ਬਹੁਤ ਸਤਿਕਾਰ ਆ। ਮੈਂ ਨਹੀਂ ਉਹਨਾਂ ਨੂੰ ਮਾੜਾ ਚੰਗਾ ਬੋਲ ਸਕਦੀ, ਨਾ ਅੱਜ ਤੱਕ ਕਦੇ ਕੋਈ ਘਟਨਾ ਹੋਈ ਆ, ਮੈਂ ਹਮੇਸ਼ਾ ਉਹਨਾਂ ਦੀ ਪ੍ਰੋੜਤਾ ਕੀਤੀ ਹੈ। ਲੇਕਿਨ ਇਸ ਜਾਤੀ ਜਿਹੜੀ ਬਹਿਸ ਆ, ਉਹਨੂੰ ਹੋਰ ਰੰਗ ਦੇਣ ਦੀ ਕੋਸ਼ਿਸ਼ ਕੀਤੀ ਆ। ਔਰ ਕੁਝ ਚੈਨਲ ਜਿਹੜੇ ਆ, ਜਿਨ੍ਹਾਂ ਨੇ ਹਮੇਸ਼ਾ ਉਲਟ ਚੱਲਣਾ ਹੁੰਦਾ, ਜਾਂ ਇਹ ਕਹਿ ਲਓ ਕਿ ਬਈ ਅਕਾਲੀਆਂ ਦੇ ਚਲਾਏ ਹੋਏ ਚੈਨਲ ਆ, ਜਾਂ ਉਹ ਅੱਗੋਂ ਦੀ ਅੱਗੋਂ ਉਸ ਕੱਲੀ ਕਲਿੱਪ ਨੂੰ ਕਿਉਂ ਚੁੱਕਿਆ ਗਿਆ? ਤੁਸੀਂ ਮੇਰੀ ਜਿਹੜੀ ਸਾਰੀ ਉਸ ਵੇਲੇ ਦੀ ਵੀਡੀਓ ਸੀ, ਜਿੱਥੋਂ ਸਟਾਰਟ ਹੋਈ ਆ, ਜਦੋਂ ਮੈਂ ਉਸ ਬਜ਼ੁਰਗ ਦੇ ਅੱਗੇ ਹੱਥ ਜੋੜ ਕੇ ਖੜ੍ਹੀ ਸੀ, ਜਦੋਂ ਮੈਂ ਉਹਨੂੰ ਸੰਬੋਧਨ ਕਰ ਰਹੀ ਸੀ ਕਿ ਮੈਂ ਤੁਹਾਡੀ ਧੀਆਂ ਵਰਗੀ ਆ, ਆਪਾਂ ਤਿੱਖਾ ਸਵਾਲ ਨਾ ਕਰੀਏ, ਆਪਾਂ ਰਲ ਮਿਲ ਕੇ ਔਖਾ ਸਮਾਂ ਆ, ਸਾਰੇ ਇੱਕ ਦੂਜੇ ਦੀ ਬਾਂਹ ਫੜ ਕੇ ਚੱਲੀਏ, ਉਸ ਗੱਲ ਨੂੰ ਕਿਸੇ ਚੈਨਲ ਨੇ ਕਿਉਂ ਨਹੀਂ ਦਿਖਾਇਆ? ਉਸ ਗੱਲ ਦੀ ਵੀਡੀਓ ਕਿਉਂ ਨਹੀਂ ਹੋਈ ਵਾਇਰਲ ਕਿ ਵੀ ਮਤਲਬ ਇਹ ਇੱਥੇ ਮਾੜਾ ਕੰਟੈਂਟ ਜਿਹੜਾ ਕੋਈ ਮਾੜਾ ਜਿਹਾ ਹੋ ਜਵੇ, ਊਚ ਨੀਚ ਹੋ ਜਵੇ, ਇਹ ਵਿਊਆਂ ਦੇ ਚੱਕਰ ਦੇ ਵਿੱਚ ਜਿਹੜੀਆਂ ਬਰਬਾਦੀਆਂ ਸਾਡੀਆਂ ਕਦਰਾਂ ਕੀਮਤਾਂ ਦੀਆਂ ਹੋ ਰਹੀਆਂ, ਇਹ ਸਾਡੇ ਵਾਸਤੇ ਬਹੁਤ ਘਾਤਕ ਸਿੱਧ ਹੋ ਰਹੀਆਂ ਅੱਗੇ ਤੋਂ ਅੱਗੇ ਵੀ। ਮੈਂ ਫੇਰ ਕਹਿੰਦੀ ਹਾਂ ਕਿ ਜੇ ਸਿਰਫ ਮੇਰੇ ਬਾਕੀ ਜੇ ਸਤਿਕਾਰਯੋਗ ਮੇਰੀਆਂ ਜਥੇਬੰਦੀਆਂ ਨੂੰ ਜੇ ਕਿਸੇ ਦੇ ਮਨ ਨੂੰ ਠੇਸ ਲੱਗੀ ਆ, ਜੇ ਕਿਸੇ ਨੂੰ ਮੇਰੇ ਕਹਿਣ ਦੇ ਉੱਤੇ ਕੋਈ ਬੁਰਾ ਲੱਗਿਆ, ਤੇ ਮੈਂ ਸਾਰੀਆਂ ਸਤਿਕਾਰਯੋਗ ਜਥੇਬੰਦੀਆਂ ਕੋਲੋਂ ਖਿਮਾ ਦੀ ਜਾਚਕ ਹਾਂ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।